ਦੇਖੋ, ਜਿੱਥੋਂ ਵੀ ਸਾਨੂੰ ਮਾਈਨਿੰਗ ਦੇ ਸੰਬੰਧ ਵਿੱਚ ਸੂਚਨਾਵਾਂ ਪ੍ਰਾਪਤ ਹੁੰਦੀਆਂ ਜਾਂ ਕੋਈ ਸ਼ਿਕਾਇਤ ਆਉਂਦੀ ਆ, ਉੱਥੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਆਪਣੇ ਪੱਧਰ ਤੇ ਵੀ ਅਸੀਂ ਅਲੱਗ-ਅਲੱਗ ਜਿਹੜੀਆਂ ਹੈਗੀਆਂ ਸਾਡੀਆਂ ਟੀਮਸ ਲੱਗੀਆਂ ਰਹਿੰਦੀਆਂ ਕਿ ਇਲੀਗਲ ਮਾਈਨਿੰਗ ਜੇਕਰ ਕਿਤੇ ਹੋ ਰਹੀ ਆ, ਉਸ ਨੂੰ ਤੁਰੰਤ ਰੋਕਿਆ ਵੀ ਜਾਵੇ ਤੇ ਕਾਨੂੰਨੀ ਕਾਰਵਾਈ ਵੀ ਕਰੀਏ।
ਜੀ।
ਤੇ ਕੱਲ੍ਹ ਇਸ ਤਰ੍ਹਾਂ ਦੀ ਸੂਚਨਾ ਸਾਨੂੰ ਪ੍ਰਾਪਤ ਹੋਈ ਸੀ ਕਿ ਕੀੜੀਆਂ ਜਿਹੜਾ ਏਰੀਆ ਹੈ, ਉੱਥੇ ਇਲੀਗਲ ਮਾਈਨਿੰਗ ਇੱਕ ਜਗ੍ਹਾ ਤੇ ਹੋ ਰਹੀ ਆ, ਜਿੱਥੇ ਤੁਰੰਤ ਪੁਲਿਸ ਹਰਕਤ ਵਿੱਚ ਆਈ, ਮਾਈਨਿੰਗ ਵਿਭਾਗ ਨੂੰ ਨਾਲ ਲਿਆ ਗਿਆ ਔਰ ਉੱਥੇ ਮੌਕੇ ਦੇ ਉੱਤੇ ਦੋ ਜਿਹੜੀਆਂ ਹੈਗੀਆਂ ਮਸ਼ੀਨਾਂ ਹੈਗੀਆਂ ਆ, ਪੋਕਲੇਨ ਮਸ਼ੀਨਸ ਆ, ਤੇ ਦੋ ਜਿਹੜੇ ਹੈਗੇ ਟਿੱਪਰ, ਉਹ ਬਰਾਮਦ ਕੀਤੇ ਗਏ। ਮੌਕੇ ਦੇ ਉੱਤੇ ਤਿੰਨ ਲੋਕਾਂ ਨੂੰ ਇਲੀਗਲ ਮਾਈਨਿੰਗ ਕਰਦੇ ਹੋਏ ਗ੍ਰਿਫਤਾਰ ਕੀਤਾ ਗਿਆ। ਤੋ ਇਹਦੇ ਵਿੱਚ ਵਿਸ਼ੇਸ਼ ਕਰਕੇ ਮੈਂ ਪਹਿਲਾਂ ਵੀ ਦੱਸਦਾ ਰਿਹਾ ਕਿ ਮਾਈਨਿੰਗ ਦਾ ਲਾਹਾ ਜਿਹੜਾ ਹੈਗਾ ਕ੍ਰਸ਼ਰ ਓਨਰਸ ਲੈਂਦੇ ਆ, ਮਾਈਨਿੰਗ ਦਾ ਲਾਹਾ ਜਿਹੜਾ ਹੈਗਾ ਆਮ ਆਦਮੀ ਨੂੰ ਨਹੀਂ ਆ। ਸੋ ਕ੍ਰਸ਼ਰ ਓਨਰਸ ਦੀ ਵੀ ਰਿਸਪੌਂਸਿਬਿਲਟੀ ਇਹਦੇ 'ਚ ਫਿਕਸ ਹੋਏਗੀ। ਜਿਹੜਾ ਵੀ ਕ੍ਰਸ਼ਰ ਓਨਰ ਇਹਦੇ 'ਚ ਪਾਇਆ ਜਾਂਦਾ, ਉਹਦੇ ਖਿਲਾਫ ਮੁਕੱਦਮਾ ਤਾਂ ਕ੍ਰਸ਼ਰ ਓਨਰ ਦੇ ਖਿਲਾਫ ਦਰਜ ਹੋ ਗਿਆ, ਪਰ ਅਸੀਂ ਆਪਣੀ ਇਨਵੈਸਟੀਗੇਸ਼ਨ 'ਚ ਉਹ ਓਨਸ ਫਿਕਸ ਕਰਾਂਗੇ ਕਿ ਇਹਦੇ ਵਿੱਚ ਅਸਲੀਅਤ ਦੇ ਵਿੱਚ ਜਿਹੜਾ ਹੈਗਾ ਆ ਕੌਣ ਜ਼ਿੰਮੇਵਾਰ ਹੈਗਾ ਆ, ਜਿਹੜਾ ਕਰਵਾ ਰਿਹਾ ਹੈਗਾ। ਅੱਗੇ ਤੋਂ ਜਿਹੜੀਆਂ ਇਹੋ ਜਿਹੀਆਂ ਸਖਤ ਕਾਰਵਾਈਆਂ ਚੱਲਦੀਆਂ ਰਹਿਣਗੀਆਂ, ਹੁੰਦੀਆਂ ਰਹਿਣਗੀਆਂ।
ਬਾਕੀ ਲੋਕਾਂ ਨੂੰ ਕੀ ਮੈਸੇਜ ਹੈ ਜਿਹੜੇ ਇਸ ਕੰਮ ਦੇ ਵਿੱਚ ਇਨਵੋਲਵ ਨੇ?
ਦੇਖੋ, ਮੇਰਾ ਮੈਸੇਜ ਇਹੀ ਆ ਕਿ ਇਲੀਗਲ ਮਾਈਨਿੰਗ ਨੂੰ ਪਠਾਨਕੋਟ ਵਿੱਚ ਕਿਸੇ ਹਾਲਤ ਵਿੱਚ ਬਰਦਾਸ਼ਤ ਨਹੀਂ ਕਰਨਾ। ਇੰਨੀ ਸਖਤ ਕਾਰਵਾਈਆਂ ਹੋਣ ਦੇ ਬਾਵਜੂਦ ਵੀ ਮੈਂ ਸਮਝਦਾ ਜੇਕਰ ਕੋਈ ਲੁਕ ਛੁਪ ਕੇ ਕਰਦਾ ਤਾਂ ਫਿਰ ਬੜੀ ਵੱਡੀ ਗਲਤੀ ਕਰ ਲਿਆ, ਆਪਣਾ ਫਿਊਚਰ ਖਰਾਬ ਕਰ ਰਿਹਾ। ਔਰ ਜਿਹੜਾ ਮੁਕੱਦਮਾ ਦਰਜ ਹੋਣ ਨਾਲ ਭਵਿੱਖ ਵਿੱਚ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ, ਫਿਰ ਸਜ਼ਾਯੋਗ ਅਪਰਾਧ ਵਿੱਚ ਸਜ਼ਾ ਹੁੰਦੀ ਆ, ਕਿਉਂਕਿ ਮੁਕੱਦਮਾ ਦਰਜ ਹੋ ਗਿਆ ਔਰ ਸਜ਼ਾ ਲਈ ਉਹ ਟੇਂਟਡ ਹੋ ਜਾਂਦਾ ਆਦਮੀ। ਸੋ ਅਜਿਹੀਆਂ ਕਾਰਵਾਈਆਂ ਨਾ ਕਰੋ। ਹੋਰ ਬੜੇ ਧੰਦੇ ਅੱਛੇ ਆ ਜਿੱਥੇ ਤੁਸੀਂ ਆਪਣਾ ਰੁਜ਼ਗਾਰ ਵਧੀਆ ਚਲਾ ਸਕਦਾ। ਜਿਹੜੀ ਕ੍ਰਸ਼ਿੰਗ ਹੈ, ਇਹ ਕੋਈ ਮਾੜਾ ਧੰਦਾ ਨਹੀਂ ਹੈ, ਚੰਗਾ ਧੰਦਾ ਜੇਕਰ ਤੁਸੀਂ ਲੀਗਲੀ ਸਹੀ ਕਰੋ।
ਜੀ।
ਸੋ ਇੱਕ ਉਦਯੋਗ ਆ, ਛੋਟਾ ਉਦਯੋਗ ਆ, ਵਧੀਆ ਉਦਯੋਗ ਆ, ਪਰ ਵਧੀਆ ਉਦਯੋਗ ਨੂੰ ਕਾਨੂੰਨਨ ਸਹੀ ਤਰੀਕੇ ਨਾਲ, ਸਹੀ ਢੰਗ ਨਾਲ, ਸਹੀ ਤਰੀਕੇ ਦੇ ਨਾਲ ਕਾਨੂੰਨਨ ਜਿਹੜਾ ਸਹੀ ਹੋਵੇ ਉੱਦਾਂ ਚਲਾਓ। ਜੇ ਗੈਰ ਕਾਨੂੰਨੀ ਚਲਾਓਗੇ ਤੇ ਫਿਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਠੀਕ।